ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮੂਲ ਨਿਵਾਸੀ। ਅੱਜ ਅਸੀਂ ਐਸਸੀਬੀਸੀ ਮਹਾਪੰਚਾਇਤ ਦੇ ਪੱਕੇ ਮੋਰਚੇ ਤੇ ਬੈਠੇ ਹਾਂ। ਸਮੂਹ ਸਾਡੇ ਸਾਰੇ ਆਗੂ ਸਾਹਿਬਾਨ ਸਤਿਕਾਰਯੋਗ ਨੇ, ਸਾਰੇ ਬੈਠੇ ਨੇ ਔਰ ਇਹ ਮੋਰਚਾ ਦਿਨ ਰਾਤ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਇਸ ਮੋਰਚੇ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਐਡਵੋਕੇਟ ਸਰਦਾਰ ਸਿਮਰਨਜੀਤ ਸਿੰਘ ਜੀ, ਜੋ ਕਿ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਨੇ, ਸਾਡੇ ਦਰਮਿਆਨ ਆਏ ਨੇ ਮੋਰਚੇ ਤੇ ਔਰ ਅਸੀਂ ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ ਔਰ ਨਾਲ ਨਾਲ ਪੂਰੇ ਦੇਸ਼ ਨੂੰ, ਪੂਰੇ ਪੰਜਾਬ ਨੂੰ, ਸੰਸਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਸਰਦਾਰ ਸ਼ਿੰਗਾਰਾ ਸਿੰਘ ਸੋਹੰਗੜਾ ਸਾਬਕਾ ਐਮਐਲਏ ਨੂੰ ਸਰਕਾਰ ਨੇ ਝੂਠਾ ਪਰਚਾ ਪਾ ਕੇ ਬੰਦ ਕੀਤਾ ਸੀ, ਉਦੋਂ ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ। ਹਾਈ ਕੋਰਟ 'ਚ ਸਰਦਾਰ ਸਿਮਰਨਜੀਤ ਸਿੰਘ ਜੀ ਨੇ ਛਾਤੀ ਡਾਹ ਕੇ ਉਹਨਾਂ ਦੀ ਜ਼ਮਾਨਤ ਕਰਾਈ। ਉਦੋਂ ਬਿਮਾਰ ਵੀ ਸੀ, ਪੀੜਤ ਸੀ ਲੋਕਾਂ ਨਾਲ, ਫਿਰ ਵੀ ਇਹਨਾਂ ਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਜਲਦੀ ਤੋਂ ਬਾਹਰ ਕਢਾਇਆ। ਅੱਜ ਸਾਡੇ ਦਰਮਿਆਨ ਪਹੁੰਚੇ ਨੇ। ਪੂਰੀ ਐਸਸੀਬੀਸੀ ਮਹਾਪੰਚਾਇਤ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਾਡੀ ਬੇਨਤੀ ਹੈ ਸਰਦਾਰ ਸਿਮਰਨਜੀਤ ਸਿੰਘ ਜੀ ਨੂੰ ਕਿ ਆਪਣੇ ਵਡਮੁੱਲੇ ਵਿਚਾਰ ਦੱਸਣਗੇ ਜੀ, ਕਿਉਂਕਿ ਲੀਗਲ ਮਾਹਰ ਨੇ, ਕਿਸ ਢੰਗ ਦੇ ਨਾਲ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰੀਏ। ਐਡਵੋਕੇਟ ਸਰਦਾਰ ਸਿਮਰਨਜੀਤ ਸਿੰਘ।
ਇਹ ਜਿਹੜਾ ਮੋਰਚਾ ਐਸਸੀਬੀਸੀ ਮਹਾਪੰਚਾਇਤ ਵੱਲੋਂ ਲਾਇਆ ਗਿਆ ਹੈ, ਮੈਂ ਤੇ ਬੀਇੰਗ ਲਾਇਰ ਇਹ ਸੋਚਦਾ ਹਾਂ ਕਿ ਜਿਹੜੀਆਂ ਮੰਗਾਂ ਨੇ ਬਹੁਤ ਵਾਜਬ ਤੇ ਜਾਇਜ਼ ਨੇ। ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਚਾਹੀਦਾ ਸੀ ਕਿ ਜਿਹੜੇ ਸਾਡੇ ਨਾਗਰਿਕ ਇੰਨੀ ਠੰਡ ਵਿੱਚ ਇੱਥੇ ਬੈਠੇ ਹੋਏ ਨੇ, ਇਹਨਾਂ ਨੂੰ ਬੈਠਣ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ। ਜਿਹੜੀਆਂ ਇਹਨਾਂ ਦੀਆਂ ਮੰਗਾਂ ਮੈਂ ਪੜ੍ਹੀਆਂ ਨੇ ਔਰ ਸੁਣੀਆਂ ਨੇ, ਉਹਦੇ ਵਿੱਚ ਇੱਕ ਤਾਂ ਮੰਗ ਇਹ ਹੈਗੀ ਹੈ ਕਿ ਜਿਹੜੇ ਨਰੇਗਾ ਵਰਕਰ ਨੇ, ਜਿਨ੍ਹਾਂ ਨੇ ਪਿੰਡਾਂ ਦੀ ਡਿਵੈਲਪਮੈਂਟ ਲਈ ਬਹੁਤ ਕੰਮ ਕੀਤਾ ਹੈ, ਉਹਨਾਂ ਲਈ ਸਰਕਾਰ ਨੇ ਕੋਈ ਵੀ ਪਾਲਿਸੀ ਕੰਪਨਸੇਸ਼ਨ ਦੀ ਨਹੀਂ ਰੱਖੀ ਕਿ ਉਹਨਾਂ ਨੂੰ ਜੇ 19-21 ਕੋਈ ਬਿਮਾਰੀ ਨਾਲ, ਕਿਸੇ ਹੋਰ ਕਾਰਨ ਮੌਤ ਹੋ ਜਾਂਦੀ ਹੈ ਤੇ ਉਹਦੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲੂਗਾ। ਸੋ ਇਹਨਾਂ ਨੇ ਉਹ ਕਿਹਾ ਹੈ ਕਿ 10 ਲੱਖ ਰੁਪਏ ਘੱਟੋ ਘੱਟ ਕੰਪਨਸੇਸ਼ਨ ਮਿਲਣਾ ਚਾਹੀਦਾ ਹੈ। ਨਾਲ ਜਿਹੜੀ ਹੈ, ਜਿਵੇਂ ਸਰਕਾਰ ਦੇ ਹੋਰ ਮੁਲਾਜ਼ਮਾਂ ਨੂੰ ਪੈਨਸ਼ਨ ਮਿਲਦੀ ਹੈ, ਉਹਨਾਂ ਦੀ ਤਨਖਾਹ ਦੇ ਮੁਤਾਬਕ, ਉਹਨਾਂ ਦੀ ਕਪੈਸਿਟੀ ਦੇ ਮੁਤਾਬਕ 60 ਸਾਲ ਪੂਰੇ ਹੋਣ ਤੋਂ ਬਾਅਦ ਉਹਨਾਂ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ। ਤੇ ਅਸੀਂ ਇਹ ਗੱਲ ਦੇ ਹੱਕ 'ਚ ਹੈ ਕਿ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈਗਾ ਹੈ, ਉਹ ਕਹਿੰਦਾ ਹੈ ਕਿ ਇਹ ਵੈਲਫੇਅਰ ਸਟੇਟ ਹੈਗੀ ਹੈ, ਤੇ ਵੈਲਫੇਅਰ ਸਟੇਟ ਦਾ ਫਰਜ਼ ਹੁੰਦਾ ਹੈ ਕਿ ਜਿਹੜੇ ਉਹਦੇ ਓਲਡ ਏਜ ਸੀਨੀਅਰ ਸਿਟੀਜ਼ਨਸ ਨੇ, ਉਹਨਾਂ ਲਈ ਸਰਕਾਰ, ਕੇਂਦਰ ਦੀ ਸਰਕਾਰ ਔਰ ਸਟੇਟ ਗਵਰਨਮੈਂਟ ਦੋਨੋਂ ਵਜ਼ਨਬੱਧ ਨੇ। ਕਿ ਜਿਹਨਾਂ ਬੰਦਿਆਂ ਨੇ ਤੁਹਾਨੂੰ ਸਰਵ ਕਰ ਰਹੇ ਨੇ, ਫੋਰਨ ਦੇ ਵਿੱਚ ਤੁਸੀਂ ਦੇਖੋ ਕਿ 60 ਸਾਲ ਤੋਂ ਬਾਅਦ ਅਕ੍ਰੋਸ ਦਾ ਕੋਈ ਵੀ ਹੈਗਾ ਹੈ, ਉਹਦੀ ਪੈਨਸ਼ਨ, ਉਹਦੀ ਜਿਹੜੀ ਮੈਡੀਕਲ ਇਲਾਜ ਦੀ ਜ਼ਿੰਮੇਵਾਰੀ ਹੈਗੀ ਹੈ, ਉਹ ਸਰਕਾਰ ਦੀ ਹੁੰਦੀ ਹੈ। ਇਹ ਬੜੀ ਵਾਜਬ ਮੰਗ ਹੈਗੀ ਹੈ ਇਹਨਾਂ ਦੀ। ਨਰੇਗਾ ਵਰਕਰਸ ਨੂੰ ਪੈਨਸ਼ਨ ਵੀ ਲਾਉਣੀ ਚਾਹੀਦੀ ਹੈ ਔਰ ਲੀਸਟ ਕੋਈ ਇਸ ਕਿਸਮ ਦੀ ਇੰਸ਼ੋਰੈਂਸ ਪਾਲਿਸੀ ਹਰ ਨਰੇਗਾ ਵਰਕਰ ਦੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਜੇ ਕਿਤੇ ਕੋਈ ਹਬੀ ਨਬੀ ਹੁੰਦੀ ਹੈ ਤੇ ਪਰਿਵਾਰ ਉਸ ਆਰਥਿਕ ਮਦਦ ਨਾਲ ਖੜਾ ਹੋ ਸਕੇ। ਫਿਰ ਇਹਨਾਂ ਨੇ ਮੰਗ ਕੀਤੀ ਹੈ ਕਿ ਡਾਕਟਰ ਸਾਹਿਬ ਦਾ ਜਿਹੜਾ ਬੁੱਤ ਹੈ, ਉਹ ਲੱਗਣਾ ਚਾਹੀਦਾ ਹੈ। ਅਸੀਂ ਕਹਿੰਦੇ ਹਾਂ ਕਿ ਜੇ ਵੱਲਭ ਭਾਈ ਪਟੇਲ ਦਾ ਬੁੱਤ ਐਡਾ ਵੱਡਾ ਤੁਸੀਂ ਅਰਬਾਂ ਖਰਬਾਂ ਰੁਪਏ ਲਾ ਕੇ ਲਾ ਸਕਦੇ ਹੋ, ਤੇ ਡਾਕਟਰ ਸਾਹਿਬ ਦੀ ਤੇ ਇਸ ਦੇਸ਼ ਲਈ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਜਿਹੜਾ ਸੰਵਿਧਾਨ ਲਿਆ ਕੇ ਇਸ ਦੇਸ਼ ਨੂੰ ਪੈਰਾਂ ਤੇ ਖੜਿਆ ਕੀਤਾ ਹੈ। ਇੱਥੋਂ ਦਾ ਜਿੰਨਾ ਵੀ ਸਪਰੈਸਡ ਕਲਾਸ ਹੈਗੀ ਹੈ, ਜਿਹਨੂੰ ਦਲਿਤ ਸਮਾਜ ਕਹਿੰਦੇ ਨੇ, ਇਹ ਡਾਕਟਰ ਸਾਹਿਬ ਦੀ ਬਦੌਲਤ ਹੀ ਹਿੰਦੁਸਤਾਨ ਨਾਲ ਖੜਾ ਹੈਗਾ ਹੈ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਕੇਂਦਰ ਦੀ ਸਰਕਾਰ ਨੂੰ ਜਿਹੜਾ ਦਿੱਲੀ ਦੇ ਵਿੱਚ, ਜਿੱਥੇ ਕਿ ਹਰ ਡਿਗਨਿਟਰੀ ਦੁਨੀਆ ਦੇ ਦੇਸ਼ਾਂ ਵਿਦੇਸ਼ਾਂ ਤੋਂ ਹਰ ਬੰਦਾ ਆਉਂਦਾ ਹੈ, ਹਰ ਬੰਦੇ ਨੂੰ ਦਿੱਲੀ ਐਕਸੈਸਿਬਲ ਹੈਗੀ ਹੈ, ਉੱਥੇ ਡਾਕਟਰ ਸਾਹਿਬ ਦੀ ਯਾਦ ਵਿੱਚ ਇੱਕ ਵੱਡੀ ਯੂਨੀਵਰਸਿਟੀ, ਉਹਦੇ ਵਿੱਚ ਬੁੱਤ ਲਾਇਆ ਜਾਣਾ ਚਾਹੀਦਾ ਹੈ ਕਿ ਜਿੱਥੇ ਉਹਨਾਂ ਦੇ ਨਾਲ ਜਿਹੜੀ ਹਾਈ ਡਾਕਟਰੇਟ ਲੈਵਲ ਦਾ ਜਿਹੜੀ ਰਿਸਰਚ ਪ੍ਰੋਗਰਾਮ ਸ਼ੁਰੂ ਕਰਨੇ ਚਾਹੀਦੇ ਹੈ, ਜਾਂ ਤੇ ਦੁਨੀਆ ਨੂੰ ਪਤਾ ਲੱਗੇ ਕਿ ਇਹ ਸਪਰੈਸਡ ਕਲਾਸਿਸ ਦੀ ਹਿਸਟਰੀ ਕੀ ਹੈਗੀ ਹੈ। ਤੇ ਜਿਹੜੀ ਇਹਨਾਂ ਨੇ ਡਿਮਾਂਡ ਹੈ ਇੱਕ ਰੱਖੀ ਹੈ ਕਿ 2.5 ਲੱਖ ਤੋਂ ਉੱਪਰ ਜਿਹੜੀ ECS ਵਾਲੀ ਕਲਾਸ ਦੇ ਵਿੱਚ ਇਹਨਾਂ ਨੂੰ ਲੈਣਾ ਚਾਹੀਦਾ ਹੈ, ਉਹ ਵੀ ਬੜੀ ਵਾਜਬ ਹੈ, ਕਿਉਂਕਿ 2-2.5 ਲੱਖ ਰੁਪਈਆ ਆਮਦਨ ਤਾਂ ਅੱਜ ਕੱਲ੍ਹ ਜਿਹੜੀ ਮਜ਼ਦੂਰ ਦੀ ਦਿਹਾੜੀ ਵੀ 700-800 ਰੁਪਇਆ ਹੈਗੀ ਹੈ ਤੇ ਮਹਿੰਗਾਈ ਬਹੁਤ ਹੈ। ਇਹ ਸਰਕਾਰ ਦੇ ਹੱਥ ਵਿੱਚ ਹੈਗਾ ਹੈ, ਉਹ ਜਦੋਂ ਚਾਹੇ ਉਹਨੂੰ ਜਿਹੜਾ ਵਾ ਕਰ ਸਕਦੀ ਹੈਗੀ ਹੈ। ਇਹ ਜਿਹੜੀਆਂ ਮੰਗਾਂ ਬੜੀਆਂ ਵਾਜਬ ਨੇ। ਅਸੀਂ ਇਹ ਸਟੇਟ ਗਵਰਨਮੈਂਟ ਦੇ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਨੇ ਸ਼੍ਰੀ ਭਗਵੰਤ ਮਾਨ, ਉਹਨਾਂ ਨੂੰ ਵੀ ਕਵਾਂਗੇ, ਸੈਂਟਰ ਦੇ ਵਿੱਚ ਮੋਦੀ ਜੀ ਨੂੰ ਵੀ ਕਵਾਂਗੇ ਕਿ ਇਹ ਜਿਹੜੀਆਂ ਵਾਜਬ ਤੇ ਸਪਰੈਸਡ ਕਲਾਸਿਸ ਦੀਆਂ ਮੰਗਾਂ ਨੇ, ਇਹਨਾਂ ਨੂੰ ਠੰਡ 'ਚ ਬਿਠਾਉਣ ਦੀ ਬਜਾਏ ਤੁਹਾਡੇ ਸਰਕਾਰ ਨੂੰ ਆਪ ਚੱਲ ਕੇ ਇੱਥੇ ਆ ਕੇ ਤੁਰੰਤ ਨਿਪਟਾਰਾ ਕਰਨਾ ਚਾਹੀਦਾ ਹੈ।
ਅੱਜ ਸਾਡੇ ਮੋਰਚੇ ਦਾ ਸੱਤਵਾਂ ਦਿਨ ਦੇ ਵਿੱਚ ਸ਼ਾਮਲ ਹੋ ਗਏ ਹਾਂ ਅਸੀਂ ਤੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਆਗੂ ਆ ਜਿਹੜੇ ਪੰਜਾਬ ਤੋਂ ਬਹੁਤ ਜਿਹੜੀਆਂ ਉੱਘੀਆਂ ਸ਼ਖਸੀਅਤਾਂ ਏ, ਬੁੱਧੀਜੀਵੀ ਆ ਸਮਾਜ ਦੇ, ਸਾਡੇ ਕੋਲੇ ਪਹੁੰਚ ਰਹੇ ਆ। ਅੱਜ ਸਾਡੇ ਕੋਲੇ ਆ ਜਿਹੜੇ ਐਡਵੋਕੇਟ ਸਾਹਿਬ ਸਿਮਰਨਜੀਤ ਸਿੰਘ ਜੀ ਸਾਡੇ ਵਿਚਕਾਰ ਜਿਹੜਾ ਸਾਨੂੰ ਸਹਿਯੋਗ ਦੇਣ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਅਸੀਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ, ਉੱਘੀਆਂ ਸ਼ਖਸੀਅਤਾਂ ਨੂੰ, ਜਿਹੜੀਆਂ ਸਾਡੇ ਸਮਾਜ ਦੇ ਨਾਲ ਜਿਹੜਾ ਦਰਦ ਰੱਖਦੀਆਂ, ਉਹਨਾਂ ਨੂੰ ਕਹਿੰਦੇ ਆ ਕਿ ਇਸ ਮੋਰਚੇ ਦੇ ਵਿੱਚ ਆ ਕੇ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇਣ ਤਾਂ ਕਿ ਸੁੱਤੀ ਹੋਈ ਸਰਕਾਰ ਨੂੰ ਅਸੀਂ ਜਗਾ ਸਕੀਏ ਔਰ ਜਲਦੀ ਹੀ ਆਪਣੀਆਂ ਮੰਗਾਂ ਨੂੰ ਜਿਹੜੇ ਪ੍ਰਵਾਨ ਕਰ ਸਕੀਏ। Thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਿਜਰਵੇਸ਼ਨ ਚੋਰ ਪੜੋ ਮੋਰਚਾ ਜੋ 21 ਤਰੀਕ ਤੋਂ ਇੱਥੇ ਸਟਾਰਟ ਹੋ ਚੁੱਕਿਆ ਹੈ। ਅੱਜ ਪੰਜਾਬ ਦੀਆਂ ਅਲੱਗ-ਅਲੱਗ ਜਥੇਬੰਦੀਆਂ ਇਸ ਮੋਰਚੇ ਨੂੰ ਮਜ਼ਬੂਤ ਕਰਨ ਦੇ ਲਈ ਆਪਣੇ ਆਪਣੇ ਪੱਧਰ ਦੇ ਉੱਤੇ ਪੂਰੀ ਤਿਆਰੀ ਦੇ ਵਿੱਚ ਹੈ ਔਰ ਅਸੀਂ ਜਿਹੜਾ ਸਰਕਾਰਾਂ ਨੇ ਸਾਡੇ ਸਮਾਜ ਦੇ ਨਾਲ ਧੋਖਾ ਤੇ ਧੱਕਾ ਕੀਤਾ ਹੈ, ਉਹਦੇ ਖਿਲਾਫ ਸਾਰੀਆਂ ਹੀ ਕਿਸਾਨ ਮਜ਼ਦੂਰ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਔਰ ਅਸੀਂ ਸਰਕਾਰ ਨੂੰ ਇੱਕ ਗੱਲ ਕਹਿ ਦੇਣੀ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਹੈ, ਉਹ ਕੋਈ ਅਸੀਂ ਨਜਾਇਜ਼ ਮੰਗ ਇੱਕ ਵੀ ਨਹੀਂ ਰੱਖੀ। ਸਾਡੀਆਂ ਜਾਇਜ਼ ਮੰਗਾਂ ਹੈ, ਗਰੀਬਾਂ ਮਨਰੇਗਾ ਫਰੰਟ ਵਾਲੀਆਂ ਜਾਂ ਜਿਹੜੇ ਸਾਡੇ ਸਫਾਈ ਸੇਵਕ ਭਾਈ ਹੈ ਉਹਨਾਂ ਦੀਆਂ ਮੰਗਾਂ, ਐਨੀਵੇ ਜਿਹੜੀਆਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਹੈ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਇਹ ਧਰਨਾ ਜਿਹੜਾ ਸ਼ੁਰੂਆਤ ਕੀਤੀ ਹੈ ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧਰਨਾ ਵੱਡੇ ਪੱਧਰ ਦੇ ਉੱਤੇ ਮਤਲਬ ਚੱਲੂਗਾ। ਅਸੀਂ ਇਹੀ ਆਪਣੇ ਜਿਹੜੇ ਪੰਜਾਬ ਵਾਸੀ ਜਾਂ ਦੇਸ਼ ਵਾਸੀ ਹੈ, ਉਹਨਾਂ ਨੂੰ ਆਪਣੇ ਹੱਕਾਂ ਦੇ ਲਈ ਖੜ੍ਹੇ ਹੋਣਾ ਚਾਹੀਦਾ ਹੈ। ਅਸੀਂ ਇਕਮੁੱਠ ਹੋ ਕੇ ਇਸ ਜਿਹੜੀਆਂ ਮੰਗਾਂ ਨੂੰ ਮਤਲਬ ਸਰਕਾਰ ਨੂੰ ਮਜਬੂਰ ਕਰ ਦਈਏ ਮਨਾਉਣ ਦੇ ਲਈ ਔਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਹ ਜਿਹੜੀਆਂ ਗਰੀਬਾਂ ਦੀਆਂ ਮੰਗਾਂ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਮੰਨਣ। ਇਹੀ ਕੁਝ ਕਹਿੰਦਾ ਹੋਇਆ ਔਰ ਅਸੀਂ ਅੱਗੇ ਆਸ ਰੱਖਦੇ ਹਾਂ ਕਿ ਜਿਹੜੇ ਸਾਡੇ ਸਾਥੀ ਪਿੰਡਾਂ 'ਚ ਬੈਠੇ ਹੈ, ਉਹ ਸਾਡੇ ਨਾਲ, ਕਿਉਂਕਿ ਪਿੰਡਾਂ 'ਚ ਟੀਮਾਂ ਜਾ ਰਹੀਆਂ, ਸਹਿਯੋਗ ਕਰਨਗੇ ਔਰ ਅਸੀਂ ਇਹ ਮੰਗਾਂ ਨੂੰ ਮਨਵਾ ਕੇ ਹੀ ਰਹਾਂਗੇ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੋਰਚਾ ਦੁਬਾਰਾ ਜਿਹੜਾ ਲੱਗਾ, ਇਹ ਸਰਕਾਰ ਦੀ ਨਲਾਇਕੀ ਦਾ ਇੱਕ ਸਬੂਤ ਆ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇਹ ਗੱਲਾਂ ਤੁਹਾਡੀਆਂ 15 ਦਿਨਾਂ ਵਿੱਚ ਮੰਨ ਲਈਆਂ ਜਾਣਗੀਆਂ, ਉਹ 2 ਮਹੀਨਿਆਂ ਵਿੱਚ ਵੀ ਉਹਦੇ ਬਾਰੇ ਕੋਈ ਗੱਲਬਾਤ ਹੀ ਨਹੀਂ ਕੀਤੀ। ਇਸ ਕਰਕੇ ਮਜਬੂਰ ਹੋ ਕੇ ਸਾਨੂੰ ਇਹ ਮੋਰਚਾ ਲਾਉਣਾ ਪਿਆ ਔਰ ਇੰਨੀ ਠੰਡ ਵਿੱਚ ਦਿਨ ਤੇ ਰਾਤ ਅਸੀਂ ਇੱਥੇ ਰਹਿੰਦੇ ਹਾਂ ਔਰ ਸਰਕਾਰ ਜਿਹੜੀ ਆ, ਅੱਜ ਇਹ ਸੱਤਵਾਂ ਦਿਨ ਹੋ ਗਿਆ, ਉਹਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਪਰ ਅਸੀਂ ਉਹਨਾਂ ਦਾ ਆਣ ਕੇ ਗਰੀਬਾਂ ਦਾ ਹਾਲ ਹੀ ਪੁੱਛੀਏ ਵੀ ਕੀ ਹਾਲ ਚਾਲ ਹੈ ਬਈ ਤੁਹਾਡਾ। ਪਰ ਸਰਕਾਰ ਜਿਹੜੀ ਹੈ, ਉਹ ਚੋਰ ਜਿਹੜੇ ਨੇ, ਉਹ ਚੋਰ ਤੇ ਕੁੱਤੀ ਜਿਹੜੀ ਪੰਜਾਬੀ ਚ ਆ, ਉਹ ਆਪਸ ਚ ਰਲ ਗਏ ਨੇ। ਔਰ ਅਸਾਂ ਜੋ ਚੋਰ ਫੜੇ ਹਨ, ਫੜ ਕੇ ਸਰਕਾਰ ਨੂੰ ਦਿੱਤੇ ਹਨ, ਉਹਨਾਂ ਦੇ ਬਾਰੇ ਕੋਈ ਫੈਸਲਾ ਨਹੀਂ ਕੀਤਾ। ਜਿਹੜੀਆਂ ਸਾਡੀਆਂ ਮੰਗਾਂ ਨੇ, ਇਸ ਮੰਗਾਂ ਤੇ ਸਰਕਾਰ ਨੂੰ ਕੋਈ ਆਰਥਿਕ ਬੋਝ ਨਹੀਂ ਪੈਂਦਾ। ਸਗੋਂ ਇਹ ਜੇਕਰ ਸਰਕਾਰ ਇਹ ਮੰਗਾਂ ਮੰਨਦੀ ਆ ਤੇ ਕਰੋੜਾਂ ਰੁਪਈਆਂ ਦਾ ਰੈਵਨਿਊ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਵੇਗਾ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਚੋਰਾਂ ਨੂੰ ਫੜ ਕੇ ਉਹਨਾਂ ਕੋਲੋਂ ਰਿਕਵਰੀ ਕਰਾਏ ਔਰ ਜਿੰਨੇ ਪੈਸੇ ਉਹਨਾਂ ਕੋਲ ਬਣਦੇ ਨੇ, ਜਿੰਨਾ ਉਹਨੇ ਲਏ ਆ, ਆਪਣੇ ਖਜ਼ਾਨੇ 'ਚ ਜਮ੍ਹਾਂ ਕਰਾਏ। ਜੈ ਭੀਮ, ਜੈ ਭਾਰਤ।
ਸਾਡਾ ਜਿਹੜਾ 21 ਤਰੀਕ ਤੋਂ ਮੋਰਚਾ ਚੱਲ ਰਿਹਾ ਹੈ, ਉਸ ਨੂੰ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਹੈ। ਪੰਜਾਬ ਦੇ ਹਰ ਜ਼ਿਲ੍ਹੇ ਤੋਂ ਆਪਣੇ ਜਥੇ ਆ ਕੇ ਇਸ ਵਿੱਚ ਪਾਰਟੀਸਪੇਟ ਕਰ ਰਹੇ ਹੈ। ਅਫਸੋਸ ਦੀ ਗੱਲ ਇਹ ਹੈ ਕਿ ਜਿਸ ਮੋਰਚੇ ਤੇ ਫੈਸਲਾ ਹੋਣ ਦੇ ਨਾਲ ਸਰਕਾਰ ਨੂੰ ਕਰੋੜਾਂ ਰੁਪਏ ਦਾ ਰੈਵਨਿਊ ਮਿਲਣਾ ਹੈ, ਸਰਕਾਰ ਉਸ ਨੂੰ ਲੈਣ ਲਈ ਵੀ ਤਿਆਰ ਨਹੀਂ। ਇਸ ਗੱਲ ਇਹ ਸਾਬਤ ਕਰਦੀ ਹੈ ਕਿ ਜਾਂ ਤਾਂ ਇਹਦੇ ਰੈਵਨਿਊ ਸਪੈਸ਼ਲਿਸਟ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਕਮਜ਼ੋਰ ਹਨ, ਜਿਹੜੇ ਇਸ ਦੀ ਕੈਲਕੂਲੇਸ਼ਨ ਨਹੀਂ ਕਰ ਸਕਦੇ, ਜਾਂ ਫਿਰ ਉਹ ਇਸ ਨੂੰ ਇਸ ਕਰਕੇ ਨਹੀਂ ਹੱਲ ਕਰਨਾ ਚਾਹੁੰਦੀ ਕਿ ਉਹ ਸਾਡੇ ਡਿਪਰੈਸਡ ਕਲਾਸਿਸ ਨੂੰ ਤਰਜੀਹ ਨਹੀਂ ਦੇ ਰਹੇ। ਇਹ ਇੱਕ ਐਡੀ ਵੱਡਾ ਘਪਲਾ ਹੋ ਰਿਹਾ ਹੈ। ਸਰਕਾਰ ਜਾਣਦੀ ਬੁੱਝਦੀ ਹੋਈ ਵੀ ਉਸ ਵਿੱਚ ਪਾਰਟੀਸਪੇਟ ਕਰਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਅਸੀਂ ਮੰਨਦੇ ਹਾਂ ਕਿ ਮਾਨ ਸਾਹਿਬ ਕੋਲੇ ਬਹਾਨਾ ਹੈ ਕਿ ਇਹ ਜਿਹੜਾ ਚੋਰ ਬਣਾਏ ਨੇ, ਇਹ ਜਿਹੜੇ ਚੋਰ ਪੈਦਾ ਹੋਏ ਨੇ, ਇਹ ਕਾਂਗਰਸ ਅਤੇ ਅਕਾਲੀ ਸਰਕਾਰਾਂ ਦੇ ਵਿੱਚ ਪੈਦਾ ਹੋਏ ਨੇ, ਪਰੰਤੂ ਜੇਕਰ ਇਹ ਇਹਨਾਂ ਚੋਰਾਂ ਨੂੰ ਫੜ ਕੇ ਸਲਾਖਾਂ ਪਿੱਛੇ ਨਹੀਂ ਕਰਦੇ ਤਾਂ ਅਸੀਂ ਇਹ ਵੀ ਕਹਾਂਗੇ ਕਿ ਇਹ ਵੀ ਭਰਾ ਆਪਣੇ ਭਰਾਵਾਂ ਦੇ ਨਾਲ ਰਲ ਕੇ ਸਿਰਫ ਆਪਣਿਆਂ ਨੂੰ ਰਿਉੜੀਆਂ ਵੰਡੀ ਜਾ ਰਿਹਾ ਹੈ। ਮਾਨ ਸਾਹਿਬ, ਮੈਂ ਬਹੁਤਾ ਤਾਂ ਕੁਝ ਨਹੀਂ ਕਹਾਂਗਾ, ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੂੰ ਤੁਸੀਂ ਮੁੱਠੀਆਂ ਭਰ ਭਰ ਰਿਉੜੀਆਂ ਦੇ ਰਹੇ ਆ, ਉਹਨਾਂ ਨੇ ਚੱਬ ਕੇ ਤੁਹਾਡੇ ਮੂੰਹ ਤੇ ਥੁੱਕ ਦੇਣੀ ਹੈ ਔਰ ਤੁਹਾਡੇ ਨਾਲ ਉਹੀ ਕਰਨਗੇ ਜੋ ਪਿਛਲੀ ਵਾਰ ਹੋਈ ਸੀ। ਧੰਨਵਾਦ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਭ ਨੂੰ ਪਤਾ ਹੈ ਕਿ ਇਸ ਦੇਸ਼ ਦੇ ਵਿੱਚ ਸ਼ਹੀਦੀ ਪੰਦਰਵਾੜਾ ਚੱਲਦਾ ਹੈ। ਇਸ ਪੰਦਰਵਾੜੇ ਦੇ ਵਿੱਚ ਸਾਡੇ ਸ਼ਹੀਦਾਂ ਨੇ, ਕੌਮ ਦੇ ਜਰਨੈਲਾਂ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰ ਕੇ, ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਦੇ ਕੇ ਸਾਨੂੰ ਇੱਕ ਰਾਹ ਦਿਖਾਇਆ। ਉਹਨਾਂ ਨੇ ਦੇਸ਼ ਲਈ, ਕੌਮ ਲਈ, ਸਮਾਜ ਲਈ, ਮਜ਼ਲੂਮਾਂ ਦੀ ਰੱਖਿਆ ਲਈ, ਮਜ਼ਲੂਮਾਂ ਦੇ ਹੱਕਾਂ ਲਈ ਜਿਹੜੀ ਇੱਕ ਸ਼ਹਾਦਤ ਦਿੱਤੀ ਆ, ਉਹਨਾਂ ਦੀ ਸ਼ਹਾਦਤ ਤੋਂ ਹੀ ਅਸੀਂ ਪ੍ਰੇਰਨਾ ਲੈ ਕੇ 21 ਦਸੰਬਰ ਤੋਂ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਕਿ ਅਸੀਂ ਆਪਣੇ ਹੱਕ ਪ੍ਰਾਪਤ ਕਰ ਸਕੀਏ। ਸਾਡੀਆਂ ਮੰਗਾਂ ਜਿਹੜੀਆਂ ਇਸ ਦੇਸ਼ ਦੇ ਵਿੱਚ ਦਬਾਇਆ ਜਾ ਰਿਹਾ ਹੈ, ਲੁੱਟਿਆ ਜਾ ਰਿਹਾ, ਸਾਡੇ ਹੱਕ ਖੋਹੇ ਜਾ ਰਹੇ ਨੇ। ਜੇ ਬੇਸ਼ੱਕ ਜਾਅਲੀ ਸਰਟੀਫਿਕੇਟ ਬਣਾ ਕੇ, ਬੇਸ਼ੱਕ ਨਰੇਗਾ ਕਾਮਿਆਂ ਦਾ ਜਿਹੜਾ ਮਨੋਬਲ ਗੇਰ ਕੇ ਉਹਨਾਂ ਨੂੰ ਪੂਰਾ ਕੰਮ ਨਾ ਦੇ ਕੇ, ਜਾਂ ਸਫਾਈ ਮਜ਼ਦੂਰਾਂ ਦਾ ਜਿਹੜਾ, ਅਨੇਕਾਂ ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਕਰਨਯੋਗ ਆ। ਸਰਕਾਰ ਤੇ ਕੋਈ ਸਪੈਸ਼ਲ ਇਹਨਾਂ ਚੀਜ਼ਾਂ ਦਾ ਬੋਝ ਵੀ ਨਹੀਂ ਪੈਣਾ, ਸਿਰਫ ਗੱਲ ਬਦਨੀਤੀ ਦੀ ਆ। ਜੇ ਸਰਕਾਰ ਸਵੈ ਇੱਛਾ ਪ੍ਰਾਪਤ ਕਰ ਲਵੇ ਤਾਂ ਇਹ ਜਿਹੜੀਆਂ ਮੰਗਾਂ ਜਲਦੀ ਮੰਨ ਕੇ ਸਾਡਾ ਜਿਹੜਾ ਇਸੇ ਅਸੀਂ ਮੋਰਚਾ ਲਾਈ ਬੈਠੇ ਆ, ਅਸੀਂ ਵੀ ਆਪਣੇ ਜਿੱਤ ਕੇ ਘਰ ਨੂੰ ਜਾਈਏ ਤੇ ਸਰਕਾਰ ਦਾ ਵੀ ਖਹਿੜਾ ਛੁੱਟੇ। ਨਹੀਂ ਤਾਂ ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਦੱਸਿਆ ਕਿ ਸਮਾਜ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਹੁੰਗਾਰਾ ਮਿਲ ਰਿਹਾ। ਇੱਥੇ ਰਹਿਣ ਲਈ ਕੋਈ ਕੰਬਲ ਦੇ ਰਿਹਾ, ਕੋਈ ਬੈੱਡ ਦੇ ਰਿਹਾ, ਕੋਈ ਕੋਈ ਸਮਾਨ ਲੈ ਕੇ ਆ ਰਿਹਾ, ਕੋਈ ਕੋਈ, ਤਾਂ ਕਿ ਮੋਰਚਾ ਦਿਨ ਰਾਤ ਚੜ੍ਹਦੀ ਕਲਾ ਦੇ ਵਿੱਚ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ, ਆਪਣੇ ਹੱਕ ਪ੍ਰਾਪਤ ਕਰਾਂਗੇ। ਤਾਂ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ।